ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਆਸ਼ੂਦੀਪ ਕੌਰ। ਪੰਜਾਬ ਦੇ ਵਿੱਚ ਹੜ੍ਹਾਂ ਨੇ ਤਬਾਹੀ ਮਚਾ ਰੱਖੀ ਹੈ। ਪੰਜਾਬ ਦੇ ਹਾਲਾਤ ਜਿਹੜੇ ਨੇ ਬੇਬਸ ਹੁੰਦੇ ਦਿਖਾਈ ਦੇ ਰਹੇ ਨੇ। ਹਰ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ। ਸਰਹੱਦੀ ਖੇਤਰਾਂ ਦੇ ਵਿੱਚ ਹੜ੍ਹਾਂ ਦੇ ਨਾਲ ਲੋਕ ਜਿਹੜੇ ਨੇ ਬੇਘਰ ਹੁੰਦੇ ਦਿਖਾਈ ਦੇ ਰਹੇ ਨੇ। ਤੇ ਉੱਥੇ ਹੁਣ ਤੁਹਾਨੂੰ ਦੱਸ ਦਈਏ ਕਿ ਪਟਿਆਲਾ ਦੇ ਵਿੱਚ ਵੀ ਅਲਰਟ ਜਾਰੀ ਕਰ ਦਿੱਤਾ ਗਿਆ। ਟਾਂਗਰੀ ਨਦੀ ਦੇ ਵਿੱਚ ਪਾਣੀ ਦਾ ਪੱਧਰ ਵਧਣ ਦੇ ਕਾਰਨ ਭੁਨਰਹੇੜੀ ਅਤੇ ਦੇਵੀਗੜ੍ਹ ਦੇ ਨਾਲ ਲੱਗਦੇ ਖੇਤਰਾਂ ਨੂੰ ਅਲਰਟ ਜਾਰੀ ਕਰ ਦਿੱਤਾ। ਡਰੇਨ ਵਿਭਾਗ ਵੱਲੋਂ ਦੱਸਿਆ ਗਿਆ ਕਿ ਅੰਬਾਲਾ, ਕਾਲਾ ਅੰਬ ਖੇਤਰਾਂ ਦੇ ਉੱਪਰਲੇ ਖੇਤਰਾਂ ਦੇ ਵਿੱਚ ਭਾਰੀ ਬਰਸਾਤ ਕਾਰਨ ਟਾਂਗਰੀ ਨਦੀ ਦੇ ਵਿੱਚ ਪਾਣੀ ਦਾ ਪੱਧਰ ਅੰਬਾਲਾ ਵਿੱਚ ਖਤਰੇ ਦੇ ਪੱਧਰ ਦੇ ਨੇੜੇ ਪਹੁੰਚ ਗਿਆ ਅਤੇ ਪਟਿਆਲਾ ਜ਼ਿਲ੍ਹੇ ਦੇ ਵਿੱਚ ਅਗਲੇ 10-12 ਘੰਟਿਆਂ 'ਚ ਪਾਣੀ ਦਾ ਪੱਧਰ ਵਧਣ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ, ਜਿਸ ਦੇ ਤਹਿਤ ਭੁਨਰਹੇੜੀ ਤੇ ਦੇਵੀਗੜ੍ਹ ਖੇਤਰਾਂ 'ਚ ਅਲਰਟ ਜਾਰੀ ਕੀਤਾ ਗਿਆ। ਇਸ ਖੇਤਰਾਂ ਦੇ ਪਿੰਡ ਮਹਿਮਦਪੁਰ ਰੁੜਕੀ, ਦੇਵੀ ਨਗਰ, ਹਰੀਗੜ੍ਹ, ਰੋਹੜ ਜਗੀਰ, ਲੇਹਲ ਜਾਗੀਰ, ਦੁੱਧਨ ਗੁੱਜਰਾਂ, ਆਦਲੀਵਾਲਾ, ਮੱਘਰ ਸਾਹਿਬ, ਮੋਹਲਗੜ੍ਹ ਤੇ ਨੀਵੇਂ ਪਾਸੇ ਖਾਨਸਾ, ਰੱਤਾ ਖੇੜਾ, ਔਜਾ, ਖਤੌਲੀ, ਗਣੇਸ਼ਪੁਰ, ਖਰਾਬਗੜ੍ਹ, ਬੀਬੀਪੁਰ, ਯੋਧਪੁਰ, ਬੁੱਧਮੋਰ, ਸਾਦੀਕਪੁਰ ਬੀੜਾ ਦੇ ਵਸਨੀਕਾਂ ਨੂੰ ਸਾਵਧਾਨੀ ਵਰਤਣ ਸਮੇਤ ਦਰਿਆਈ ਖੇਤਰ ਦੇ ਨੇੜੇ ਨਾ ਜਾਣ ਲਈ ਕਿਹਾ ਗਿਆ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ DC Patiala doctor Preeti Yadav ਨੇ ਦੱਸਿਆ ਕਿ ਘੱਗਰ, ਟਾਂਗਰੀ, ਮਾਰਕੰਡਾ ਅਤੇ ਹੋਰ ਡਰੇਨਾਂ 'ਚ ਪਾਣੀ ਦੇ ਸੁਚਾਰੂ ਵਹਾਅ ਨੂੰ ਯਕੀਨੀ ਬਣਾਉਣ ਲਈ ਪ੍ਰਸ਼ਾਸਨ ਦੀਆਂ ਟੀਮਾਂ ਤੇ ਮਸ਼ੀਨਰੀ ਸਾਰੀਆਂ ਮਹੱਤਵਪੂਰਨ ਥਾਵਾਂ ਤੇ ਕੰਮ ਕਰ ਰਹੀਆਂ ਨੇ। ਨਦੀ ਦੇ ਸਾਰੇ ਬੰਨਾਂ ਤੇ ਲਗਾਤਾਰ ਨਜ਼ਰ ਰੱਖੀ ਜਾ ਰਹੀ ਹੈ ਅਤੇ ਕੋਈ ਵੀ ਖਤਰੇ ਵਾਲੀ ਸਥਿਤੀ ਨਹੀਂ। ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਪਾਣੀ ਦੇ ਵਧੇਰੇ ਪੱਧਰ ਕਾਰਨ ਚੌਕਸ ਰਹਿਣ ਅਤੇ ਜਲ ਸਰੋਤਾਂ ਤੋਂ ਦੂਰ ਰਹਿਣ, ਘਬਰਾਉਣ ਦੀ ਕੋਈ ਲੋੜ ਨਹੀਂ ਅਤੇ ਨਾਗਰਿਕਾਂ ਨੂੰ ਸਿਰਫ ਅਧਿਕਾਰਿਤ ਚੇਤਾਵਨੀਆਂ ਦੀ ਪਾਲਣਾ ਕਰਨ ਦੀ ਸਲਾਹ ਦਿੱਤੀ ਗਈ ਹੈ। ਕਿਸੇ ਵੀ ਜ਼ਰੂਰੀ ਸਥਿਤੀ 'ਚ ਲੋਕ ਜ਼ਿਲ੍ਹਾ ਕੰਟਰੋਲ ਰੂਮ ਨਾਲ ਅਤੇ ਇਹਨਾਂ ਨੰਬਰਾਂ ਤੇ ਸੰਪਰਕ ਕਰ ਸਕਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਮਰਜੀਤ ਸਿੰਘ ਨੰਬਰਦਾਰ, ਪਿੰਡ ਲੇਹਲਾਂ ਜਗੀਰ ਤੋਂ ਟਾਂਗਰੀ ਨਦੀ ਤੇ ਆਇਆ ਹਾਂ। ਪ੍ਰਸ਼ਾਸਨ ਵੱਲੋਂ ਫੋਨ ਕੀਤਾ ਗਿਆ ਸੀ, ਪਰ ਅਜੇ ਬਿਲਕੁਲ ਸਥਿਤੀ ਕੰਟਰੋਲ ਹੈ, ਕੋਈ ਖਤਰੇ ਵਾਲੀ ਗੱਲ ਨਹੀਂ। ਅੱਗੇ ਅਸੀਂ ਅਪੀਲ ਕਰਾਂਗੇ ਕਿ ਚੌਕਸ ਰਹਿਣ, ਨਦੀ ਦਾ ਕੰਢਾ ਹੈ, ਕਦੀ ਵੀ ਕੋਈ ਆਫਤ ਆ ਸਕਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਘੱਗਰ ਦੇ ਉੱਪਰ ਆਏ ਹੋ, ਹਨਾ, ਕੀ ਪਾਣੀ ਛੱਡਿਆ?
ਥੋੜਾ ਜਿਹਾ ਅਲਰਟ ਸੀਗਾ because level ਜੋ ਪਿੱਛੋਂ ਪਾਣੀ ਵਧਿਆ ਸੀਗਾ, ਹੁਣ ਮੋਹਾਲੀ ਕ੍ਰਾਸ ਕਰਕੇ ਸਾਡੇ ਕੋਲ 8-9 ਵਜੇ ਤੱਕ ਵਧ ਕੇ ਫਿਰ ਘਟਣਾ ਸ਼ੁਰੂ ਹੋ ਜਾਣਾ ਹੈ। ਤਾਂ ਅਸੀਂ ਹਰਿਆਣਾ ਵੱਲ ਜਾਂ ਜਿਹੜੇ ਕੈਚਮੈਂਟ ਏਰੀਆ ਹੈ ਘੱਗਰ ਦਾ, ਉਹ ਪੂਰਾ ਮੋਨੀਟਰ ਕਰਦੇ ਹਾਂ। ਹਰ ਗੌਜ ਤੇ ਰੀਡਿੰਗ ਹੁੰਦੀ ਹੈ ਕਿ ਉੱਥੇ ਕਿੰਨਾ ਲੈਵਲ ਹੈ, ਜਿੱਦਾਂ ਬਾਕਰਪੁਰ ਤੇ ਹੁਣ ਘਟ ਗਿਆ ਹੈਗਾ, 5 ਫੀਟ ਤੇ ਆ ਗਿਆ ਹੈ। ਤਾਂ ਜਦੋਂ ਵੀ ਕੁਝ ਹੁੰਦਾ ਹੈਗਾ, ਅਸੀਂ ਅਲਰਟ ਵੀ ਜਾਰੀ ਕਰਦੇ ਹਾਂ। ਤਾਂ ਹਾਲ ਦੀ ਘੜੀ ਜਿਵੇਂ ਕਿ ਤੁਸੀਂ ਦੇਖ ਵੀ ਰਹੇ ਹੋ, ਹਾਲਾਤ ਅੰਡਰ ਕੰਟਰੋਲ ਹੈ, ਧੀਰੇ ਧੀਰੇ ਪਾਣੀ ਘਟਣਾ ਸ਼ੁਰੂ ਹੋ ਜਾਣਾ ਹੈਗਾ। ਤਾਂ ਸਾਡੀ ਕੋਸ਼ਿਸ਼ ਸੀਗੀ ਕਿ ਜਿੱਥੇ ਵੀ ਕਿਤੇ ਖਾਰ ਨਾ ਪੈ ਰਹੀ ਹੋ ਪਾਣੀ ਦੀ, ਕਿਉਂਕਿ ਉਹਦੇ ਕਰਕੇ ਨੁਕਸਾਨ ਹੁੰਦਾ ਹੈ, ਜਾਂ ਜਿੰਨਾ ਵੀ ਵਧਣਾ ਹੈ ਤਾਂ ਕਿ ਲੋਕਾਂ ਨੂੰ ਵੀ ਪੈਨਿਕ ਨਾ ਹੋਣ ਔਰ ਇੱਕ ਵਿਜੀਲੈਂਸ ਵੀ ਸਾਡੀ ਬਣੀ ਰਹੇ। ਤਾਂ ਸਾਰੇ ਸਾਡੇ ਜਿੰਨੇ ਵੀ ਕ੍ਰਿਟੀਕਲ ਪੁਆਇੰਟਸ ਹੈਗੇ, ਉੱਥੇ ਸਾਡੇ ਸੀਨੀਅਰ ਅਫਸਰ ਵਿਜ਼ਿਟ ਵੀ ਕਰ ਆਏ ਹੈ, ਲੋਕਾਂ ਨਾਲ ਵੀ ਪੂਰਾ ਰਾਬਤਾ ਹੈਗਾ ਔਰ ਜਿੱਥੇ ਵੀ ਤਿਆਰੀਆਂ ਦੀ ਲੋੜ ਹੈ, ਕੋਈ ਰੀਇਨਫੋਰਸਮੈਂਟ ਕਰਨਾ ਹੈ, ਤਾਂ ਅਸੀਂ ਮੌਕੇ ਤੇ ਮੌਕੇ ਕਰ ਰਹੇ ਹਾਂ। ਤੇ ਮੇਰੀ ਸਾਰਿਆਂ ਨੂੰ ਬੇਨਤੀ ਹੈਗੀ ਕਿ ਅਸੀਂ 24 ਘੰਟੇ ਜਿਹੜੇ ਗੇਜ ਰੀਡਿੰਗ ਹੈ ਤੇ ਜਿਹੜਾ ਪ੍ਰੈਡਿਕਸ਼ਨ ਵੀ ਹੈ, ਉਹਦੀ ਮੋਨੀਟਰਿੰਗ ਕਰਦੇ ਹਾਂ।
ਤੇ ਪਾਣੀ ਵਧਿਆ ਜਿੱਥੇ ਵੀ ਹੈਗਾ ਤਾਂ ਉੱਥੇ ਲੋਕੀ ਵਿਜ਼ੀਲੈਂਟ ਰਹਿਣ, ਪਾਣੀ ਜਾਂ ਜੋ ਵੀ ਵਾਟਰ ਬਾਡੀਜ਼ ਉਹਨਾਂ ਦੇ ਨੇੜੇ ਨਾ ਜਾਣ। ਨਾਲ ਦੀ ਨਾਲ ਜੇਕਰ ਕਿਤੇ ਕੁਝ ਲੱਗਦਾ ਹੈਗਾ ਤਾਂ ਉਹਦੀ ਸੂਚਨਾ ਵੀ ਦੇਣ, ਪਰ ਹਜੇ ਪੈਨਿਕ ਹੋਣ ਦੀ ਕੋਈ ਲੋੜ ਨਹੀਂ ਹੈਗੀ। ਅਸੀਂ ਮੋਨੀਟਰਿੰਗ ਵੀ ਕਰ ਰਹੇ ਹਾਂ, ਸਾਰਾ ਕੁਝ ਦੇਖ ਰਹੇ ਹਾਂ, ਲੋਕਾਂ ਦਾ ਪੂਰਾ ਸਹਿਯੋਗ ਹੈਗਾ। ਸਰਪੰਚ ਸਾਹਿਬ, ਪਿੰਡ ਦੇ ਲੋਕੀ ਹੋ ਗਏ, ਔਰ ਸਭ ਤੋਂ ਵਧੀਆ ਗੱਲ ਤੁਸੀਂ ਦੇਖੋਗੇ ਕਿ ਸਾਡੇ ਬਜ਼ੁਰਗ ਵੀ ਨਾਲ ਖੜੇ ਹੈ, ਜੋ ਸਾਨੂੰ ਦੱਸਦੇ ਵੀ ਰਹਿੰਦੇ ਹੈਗੇ ਕਿ ਕਿੱਦਾਂ ਪਹਿਲਾਂ ਹੋਇਆ ਹੈਗਾ ਜਾਂ ਗਾਈਡ ਵੀ ਕਰਦੇ ਹੈਗੇ, ਤਾਂ ਸਭ ਦਾ ਨਾਲ ਸਾਥ ਵੀ ਹੈਗਾ। ਬਸ ਇੱਕੋ ਹੀ ਹੈਗਾ ਕਿ ਆਪਾਂ ਜਦੋਂ ਪਾਣੀ ਦਾ ਉਫਾਨ ਵੀ ਹੁੰਦਾ ਹੈ ਬਰਸਾਤਾਂ ਦੇ ਮੌਸਮ ਵਿੱਚ, ਆਪਣੇ ਜਾਨਵਰਾਂ ਨੂੰ ਜਾਂ ਬੱਚੇ, ਸਾਰੇ ਬਜ਼ੁਰਗ ਜਿੰਨੀ ਵੀ ਵਾਟਰ ਬਾਡੀ ਤੇ ਉਹਨਾਂ ਦੇ ਨੇੜੇ ਨਾ ਜਾਣ।
ਮੈਮ, ਖਾਸ ਕਰ ਕਿਹੜੇ ਕਿਹੜੇ ਪਿੰਡ ਨੇ ਜਿੱਥੇ ਅਲਰਟ ਜਾਰੀ ਕੀਤਾ ਗਿਆ ਹੈ ਜਾਂ ਕੋਈ ਏਰੀਆ ਐਸਾ ਹੈਗਾ ਜਿਹੜਾ ਖਾਲੀ ਕਰਵਾਇਆ ਜਾ ਰਿਹਾ ਹੁਣ?
ਨਹੀਂ, ਖਾਲੀ ਅਸੀਂ ਕੁਝ ਨਹੀਂ ਕਰਾ ਰਹੇ ਹਾਂ। ਜਿੰਨੇ ਕੁ ਵੀ ਸਾਡੇ ਪਿੰਡ ਹੈਗੇ ਜੋ ਵੀਕ ਪੁਆਇੰਟਸ ਲੱਗਦੇ ਹੈਗੇ, ਜਿੱਦਾਂ ਇੱਥੋਂ ਅਸੀਂ ਸ਼ੁਰੂ ਕੀਤਾ ਹੈਗਾ, ਮਾੜੂ ਹੋ ਗਿਆ ਸਾਡਾ, ਚਮਾਰੂ ਪਿੰਡ ਹੋ ਗਏ, ਜਿੰਨੇ ਵੀ ਉਂਸਰ ਲੱਗਦੇ ਨਾਲ ਇੱਕ ਦਾਦੇ ਪੁਆਇੰਟ ਤੇ ਕਿਤੇ ਸਾਨੂੰ ਖਬਰ ਵੀ ਆਈ ਸੀਗੀ ਕੁਝ ਵੀਕ ਪੁਆਇੰਟਸ ਹੈਗੇ, ਤਾਂ ਉੱਥੇ ਰੀਇਨਫੋਰਸਮੈਂਟ ਵੀ ਨਾਲ ਦੀ ਨਾਲ ਕਰਾ ਦਿੱਤਾ ਗਿਆ ਹੈਗਾ। ਤੇ ਪਿੱਛੋਂ ਪਾਣੀ ਘਟ ਗਿਆ ਹੈਗਾ ਹੁਣ, ਤਾਂ ਇੱਕ ਵਾਰੀ ਪੀਕ ਹਿੱਟ ਕਰਕੇ ਇੱਥੋਂ ਵੀ ਹੁਣ ਰਿਸੀਡ ਹੋਣਾ ਸ਼ੁਰੂ ਹੋ ਜਾਣਾ ਹੈ।
ਜਿਸ ਤਰ੍ਹਾਂ ਲੋਕਾਂ ਨਾਲ ਗੱਲਬਾਤ ਕਰ ਰਹੇ ਹੋ ਨਾ, ਪਿਛਲੀ ਵਾਰੀ ਜਿਸ ਤਰ੍ਹਾਂ ਪਾਣੀ ਘੱਗਰ ਦਰਿਆ ਦੇ ਨਾਲ ਲੱਗਦੇ ਹੋਏ ਨਾ ਇਲਾਕਿਆਂ 'ਚੋਂ ਖੇਤਾਂ ਵੱਲ ਨੂੰ ਦਾਖਲ ਹੋਇਆ ਸੀ, ਕਾਫੀ ਨੁਕਸਾਨ ਵੀ ਹੋਇਆ ਸੀਗਾ, ਉਸ ਏਰੀਆ ਦਾ ਕੋਈ ਜਾਇਜ਼ਾ ਲਿੱਤਾ ਮੈਮ ਤੁਸੀਂ? ਉਸ ਏਰੀਆ ਦੀ ਕਮੀਆਂ?
ਸਾਰੇ ਏਰੀਆ ਤੇ ਅਸੀਂ ਪਹਿਲਾਂ ਵੀ ਦੇਖ ਰਹੇ ਸੀਗੇ ਕਿ ਕੋਈ ਰੀਇਨਫੋਰਸਮੈਂਟ ਕਰਨਾ ਹੈ, ਜਿੰਨੇ ਵੀ ਪ੍ਰਬੰਧ ਮੁਕੰਮਲ ਕਰਨੇ ਸੀਗੇ ਪਹਿਲਾਂ ਵੀ ਕਰ ਲਏ ਸੀਗੇ। ਹੁਣ ਮੌਕੇ ਤੇ ਜਿੱਦਾਂ ਤੁਸੀਂ ਦੇਖ ਰਹੇ ਹੋ ਕਿ ਪਾਣੀ ਵਧ ਵੀ ਗਿਆ ਤਾਂ ਵੀ ਸਾਡੇ ਪ੍ਰਬੰਧ ਪੂਰੇ ਮੁਕੰਮਲ ਹੈ, ਰੀਇਨਫੋਰਸਮੈਂਟ ਦੀ ਲੋੜ ਹੈ ਉਹ ਵੀ ਦੇਖ ਰਹੇ ਹਾਂ। ਜਿੱਥੇ ਕੁਝ ਸਪਿਲ ਓਵਰ ਹੋਣਾ ਹੈਗਾ ਜਾਂ ਹਜੇ ਤੱਕ ਕੁਝ ਹੋਇਆ ਨਹੀਂ ਹੈਗਾ ਜਾਂ ਕੁਝ ਵੀ ਹੁੰਦਾ ਹੈਗਾ ਤਾਂ ਉਹਦਾ ਸਾਡਾ ਪੂਰੀ ਸਿਚੁਏਸ਼ਨ ਦਾ ਜਾਇਜ਼ਾ ਸਾਡੇ ਕੋਲ ਹੈਗਾ।
ਜੇ ਪਿੱਛੋਂ ਪਾਣੀ ਹੋਰ ਜ਼ਿਆਦਾ ਛੱਡਿਆ ਜਾਂਦਾ ਤਾਂ ਕਿਸ
ਅਜੇ ਨਹੀਂ ਛੱਡ ਰਹੇ ਹੈਗੇ ਅਸੀਂ। ਅੱਗੇ ਦਾ ਫੋਰਕਾਸਟ ਵੀ ਜਿਹੜਾ ਬਾਰਿਸ਼ ਦਾ ਵੀ ਹੈਗਾ, ਸਾਰਾ ਕੁਝ ਦੇਖ ਰਹੇ ਹਾਂ ਕਿ ਕਿੱਥੇ ਕੀ ਹੈਗਾ। ਅਸੀਂ ਬੈਗਸ ਹੋ ਗਏ ਜਾਂ ਕੰਡਿਆਲੀ ਤਾਰ, ਅਸੀਂ ਉਹ ਵੀ ਬੰਨ ਵੀ ਬਣਾ ਰੱਖੇ ਹੈਗੇ ਪ੍ਰੋਪਰ, ਉਹਨਾਂ ਨੂੰ ਰੱਖ ਵੀ ਰਹੇ ਜੰਬੋ ਬੈਗਸ ਵਿੱਚ ਵੀ। ਸਾਰੀ ਤਿਆਰੀਆਂ ਸਾਡੇ ਮੁਕੰਮਲ ਹੈਗੀ, ਬਟ ਮੈਨੂੰ ਲੱਗਦਾ ਹੈਗਾ ਕਿ ਰੱਬ ਦੀ ਮਿਹਰ ਰਹਿਣੀ ਹੈਗੀ ਤੇ ਕਾਫੀ ਕੰਟਰੋਲਡ ਫਲੋ ਹੈਗਾ। ਹਜੇ ਪਿੱਛੋਂ ਪਾਣੀ ਕੋਈ ਛੱਡਿਆ ਨਹੀਂ ਜਾ ਰਿਹਾ, ਉੱਥੇ ਲੈਵਲ ਕਾਫੀ ਘਟ ਗਿਆ ਹੈਗਾ, ਇੱਥੋਂ ਵੀ ਹੁਣ ਘਟਣਾ ਸ਼ੁਰੂ ਹੋ ਜਾਣਾ ਰਾਤ ਤੱਕ, ਇੱਕ ਵਾਰੀ ਥੋੜਾ ਹੋਰ ਵਧੂਗਾ, ਬਟ ਫਿਰ ਵੀ ਆਪਾਂ ਨੂੰ ਕੌਸ਼ੀਅਸ ਰਹਿਣ ਦੀ ਲੋੜ ਹੈ।
ਇਸ ਟਾਈਮ ਘੱਗਰ ਦੇ ਪੁਲ ਤੇ ਹੋ ਕਿ ਤੱਕ ਪਾਣੀ ਦਾ ਲੈਵਲ ਕਿੰਨਾ ਕੁ ਵਧਿਆ ਹੋਇਆ ਔਰ ਕਿੰਨੇ ਕਿਊਸਿਕ ਪਾਣੀ ਇਹਦੇ ਵਿੱਚ ਹੈਗਾ ਜੀ ਇਸ ਟਾਈਮ?
ਅਸੀਂ ਪਾਂਕਰਪੁਰ ਤੋਂ ਸ਼ੁਰੂਆਤ ਕੀਤੀ ਸੀਗੀ, ਉੱਥੋਂ ਦਾ ਗੌਸ ਦੇਖਦੇ ਹਾਂ। ਉੱਥੇ ਸਵੇਰੇ 11 ਫੁੱਟ ਤੋਂ ਉੱਪਰ ਚਲਾ ਗਿਆ ਸੀਗਾ, ਉੱਥੇ ਘਟ ਕੇ ਹੁਣ 5 ਫੁੱਟ ਆ ਗਿਆ ਹੈਗਾ। ਇੱਥੇ ਸਾਡੇ ਕੋਲ 11 ਫੁੱਟ ਦੇ ਕਰ ਤਕਰੀਬਨ ਹੈਗਾ, ਥੋੜਾ ਜਿਹਾ ਹੋਰ ਵਧੂਗਾ, ਇਸੀ ਕਰਕੇ ਅਲਰਟ ਵੀ ਅਸੀਂ ਮਾਰਨਿੰਗ ਜਾਰੀ ਕਰਤਾ ਸੀਗਾ। ਇਸ ਤੋਂ ਬਾਅਦ 8 ਵਜੇ ਤੋਂ ਬਾਅਦ ਇੱਥੇ ਘਟਣਾ ਸ਼ੁਰੂ ਹੋ ਜਾਣਾ ਹੈ। ਸਿਮਿਲਰਲੀ ਜਿਹੜੇ ਅੱਗੇ ਟਾਂਗਰੀ ਔਰ ਮਾਰਕੰਡਾ ਹੈਗੀ, ਸਭ ਦਾ ਅਸੀਂ ਮੋਨੀਟਰ ਕਰ ਰਹੇ ਹਾਂ।
ਔਰ ਲੋਕਾਂ ਨੂੰ ਕਿਸ ਤਰ੍ਹਾਂ ਦੀ ਅਪੀਲ ਕਰਨੀ ਚਾਹੋਗੇ?
ਲੋਕਾਂ ਨੂੰ ਇੱਕੋ ਹੀ ਅਪੀਲ ਹੈਗੀ ਕਿ ਜਦੋਂ ਵੀ ਬਰਸਾਤਾਂ ਦਾ ਮੌਸਮ ਹੁੰਦਾ ਅਸੀਂ ਕੌਸ਼ੀਅਸ ਰਹੀਏ। ਕਿੱਥੇ ਵੀ ਤੁਹਾਡੇ ਕੋਲ ਕੋਈ ਜਾਣਕਾਰੀ ਆਂਦੀ ਹੈ, ਕੋਈ ਲੱਗਦਾ ਹੈਗਾ ਕਿ ਪਾਣੀ ਦੀ ਖਾਰ ਪੈ ਰਹੀ ਹੈ, ਕਈ ਵਾਰੀ ਘੱਟ ਪਾਣੀ ਵੀ ਹੋ ਤਾਂ ਵੀ ਉਹਦੀ ਖਾਰ ਪੈ ਕੇ ਨੁਕਸਾਨ ਹੋ ਜਾਂਦਾ ਹੈ, ਤਾਂ ਉੱਦਾਂ ਦੀ ਸਾਨੂੰ ਅਲਰਟ ਦੱਸਿਆ ਜਾਣ ਤੇ ਨਾਲ ਹੀ ਨਾਲ ਸਾਡੇ ਵੱਲੋਂ ਜੋ ਵੀ ਜਾਣਕਾਰੀ ਹੋਊਗੀ ਉਹ ਟਾਈਮ ਸਿਰ ਸਾਂਝੀ ਕੀਤੀ ਜਾਊਗੀ, ਤਾਂ ਕਿਸੇ ਤਰੀਕੇ ਦੀ ਪੈਨਿਕ ਨਾ ਕਰਨ। ਕਈ ਵਾਰੀ ਪੈਨਿਕ 'ਚ ਜ਼ਿਆਦਾ ਨੁਕਸਾਨ ਹੋ ਜਾਂਦਾ ਹੈਗਾ। ਸਾਡੇ ਬਜ਼ੁਰਗ ਵੀ ਹੁੰਦੇ ਹੈਗੇ, ਜਿਵੇਂ ਕਿ ਹੁਣ ਖਬਰਾਂ ਆ ਰਹੀ ਸੀਗੀ ਕਿ ਬਹੁਤ ਪਾਣੀ ਵਧ ਗਿਆ ਹੈਗਾ, ਬਾੜ ਆ ਗਈ, ਸਮਾਨ ਹਟਾ ਲਓ, ਤਾਂ ਉਹਦੇ ਕਾਫੀ ਨੁਕਸਾਨ ਹੁੰਦੇ। ਤਾਂ ਮੇਰੀ ਬੇਨਤੀ ਹੈਗੀ ਕਿ ਆਪਾਂ ਸੰਯਮ ਰੱਖੀਏ ਔਰ ਸਾਡੀ ਟੀਮਾਂ 24 ਘੰਟੇ ਇੱਥੇ ਮੌਜੂਦ ਹਨ। ਤੁਹਾਡੇ ਤੋਂ ਵੱਧ ਸਾਨੂੰ ਚਿੰਤਾ ਹੈਗੀ। ਅਸੀਂ ਹਰਿਆਣਾ ਤੋਂ ਲੈ ਕੇ ਜਿੰਨਾ ਵੀ ਕੈਚਮੈਂਟ ਏਰੀਆ ਹੈ, ਇੱਕ ਇੱਕ ਪੁਆਇੰਟ ਮੋਨੀਟਰ ਕਰ ਰਹੇ ਹਾਂ ਤੇ ਸਾਡੀ ਤਿਆਰੀਆਂ ਵੀ ਪੂਰੀਆਂ ਹੈਗੀਆਂ ਤੇ ਤੁਹਾਡਾ ਸਹਿਯੋਗ ਰਿਹਾ ਤੇ ਰੱਬ ਦੀ ਮਿਹਰ ਰਹੂਗੀ, ਆਪਾਂ ਨੂੰ ਕੋਈ ਪਰੇਸ਼ਾਨੀ ਨਹੀਂ ਆਊਗੀ।
Thank you, ma'am.